ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਅੱਜ ਰਾਤ ਦੇ ਮੌਸਮ ਦੀ, ਪਲੱਸ ਅਗਲੇ 4 ਦਿਨ ਯਾਨੀ ਕਿ 31 ਜੁਲਾਈ ਤੱਕ ਜਾਂ ਕਹ ਲਈਏ 1 ਅਗਸਤ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ, ਮੌਨਸੂਨ ਦੇ ਮੀਂਹ ਕਿੰਨੇ ਕੁ ਲੱਗਣਗੇ, ਇਹ ਅਪਡੇਟ ਤੁਹਾਨੂੰ ਦਿਆਂਗੇ। ਪੰਜਾਬ ਦੇ ਵਿੱਚ ਜਿਵੇਂ ਕਿ ਅਸੀਂ ਤੁਹਾਨੂੰ ਅੱਜ ਸਵੇਰੇ ਅਪਡੇਟ ਦੇ ਦਿੱਤੀ ਸੀ ਕਿ ਅੱਜ ਦੁਪਹਿਰ ਤੋਂ ਬਾਅਦ ਗਰਜ ਲਿਸ਼ਕ ਦੇ ਨਾਲ ਮੀਂਹ ਜਿਹੜੇ ਆ ਬਹੁਤੇ ਖੇਤਰਾਂ ਤੱਕ ਪਹੁੰਚ ਕਰਨਗੇ। ਸੋ ਅੱਜ ਪੰਜਾਬ ਦੇ ਦੁਆਬਾ ਖੇਤਰ, ਪੁਆਧ ਖੇਤਰ ਤੇ ਮਾਲਵੇ ਦੇ ਕੁਝ ਜ਼ਿਲ੍ਹਿਆਂ ਦੇ ਵਿੱਚ ਤਗੜੇ ਛਰਾਟੇ ਅੱਜ ਲੱਗੇ ਆ ਤੇ ਆਉਂਦੀ ਰਾਤ ਵੀ, ਅੱਜ ਵੀ ਯਾਨੀ ਕਿ ਬਹੁਤੇ ਖੇਤਰਾਂ ਦੇ ਵਿੱਚ ਮੀਂਹ ਲੱਗਣ ਦੇ ਆਸਾਰ ਹੋਣਗੇ, ਅੱਜ ਰਾਤ ਨੂੰ ਵੀ ਔਰ ਕੱਲ੍ਹ ਤੜਕੇ ਸਵੇਰੇ ਵੀ। ਗਰਮੀ ਤੇ ਹੁਮਸ ਜਿਹੜੀ ਕਿ ਇੱਕ ਲੈਵਲ 'ਤੇ ਬਣੀ ਹੋਈ ਸੀ, ਟੈਂਪਰੇਚਰ ਜਿੱਥੇ 35, 36, 37, 38 'ਤੇ ਜਾ ਰਹੇ ਸੀ, ਉਹਨਾਂ ਦੇ ਵਿੱਚ ਹੁਣ ਵੱਡੀ ਗਿਰਾਵਟ ਸੰਭਵ ਹੋਣ ਜਾ ਰਹੀ ਹੈ, ਕਿਉਂਕਿ ਅਗਲੇ ਜਿਹੜੇ 2-3 ਦਿਨ ਨੇ ਮੀਂਹਾਂ ਵਾਲੇ ਨੇ, ਗਰਜ ਲਿਸ਼ਕ ਦੇ ਨਾਲ ਤਗੜੇ ਮੀਂਹ ਲੱਗਣਗੇ ਜੀ। ਮਾਲਵੇ ਦੇ ਲਗਭਗ ਸਾਰੇ ਜ਼ਿਲ੍ਹਿਆਂ ਦੇ ਵਿੱਚ ਮੀਂਹ ਦੇ ਆਸਾਰ ਨੇ। ਪੁਆਧ ਖੇਤਰ ਦੇ ਵਿੱਚ, ਦੁਆਬੇ ਦੇ ਵਿੱਚ, ਮਾਝੇ ਦੇ ਵੀ ਕੁਝ ਖੇਤਰ ਸ਼ਾਮਿਲ ਹੋ ਸਕਦੇ ਨੇ। ਸੋ ਅਗਲੇ 2-3 ਦਿਨਾਂ ਦੇ ਵਿੱਚ ਮੀਂਹਾਂ ਦਾ ਇੱਕ ਦੌਰ ਲੱਗਣ ਜਾ ਰਿਹਾ, ਜਿਹਦੀ ਸ਼ੁਰੂਆਤ ਅੱਜ ਤੋਂ ਹੋ ਚੁੱਕੀ ਹੈ ਤੇ ਅਗਲੇ 2-3 ਦਿਨਾਂ ਤੱਕ ਯਾਨੀ ਕਿ 31 ਜੁਲਾਈ ਤੱਕ ਵੀ ਕਹਿ ਸਕਦੇ ਹਾਂ, 1 ਅਗਸਤ ਤੱਕ ਵੀ ਕਹਿ ਸਕਦੇ ਹਾਂ ਕਿ ਇਹ ਜਿਹੜੇ ਮੀਂਹ ਇਸੇ ਤਰ੍ਹਾਂ ਜਾਰੀ ਰਹਿ ਸਕਦੇ ਨੇ ਜੀ। ਟੈਂਪਰੇਚਰ ਦੀ ਗੱਲ ਸਭ ਤੋਂ ਪਹਿਲਾਂ ਕਰਦੇ ਹਾਂ। 38, 39 ਦੇ ਟੈਂਪਰੇਚਰ ਜਾ ਪਹੁੰਚੇ ਆ, ਉਹ ਤੋਂ ਹੁਣ ਅੱਜ ਕਾਫੀ ਖੇਤਰਾਂ ਦੇ ਵਿੱਚ ਠੰਡਕ ਹੈ, ਜਿਹਦੇ ਨਾਲ ਟੈਂਪਰੇਚਰ ਹੇਠਾਂ ਆਉਣਗੇ। ਆਉਂਦੇ 2-3 ਦਿਨਾਂ ਦੇ ਵਿੱਚ ਵੱਡੀ ਗਿਰਾਵਟ ਸੰਭਵ ਹੋਏਗੀ ਤੇ ਜਿੱਥੇ ਦਿਨਾਂ ਦੇ ਟੈਂਪਰੇਚਰ 36, 37 'ਤੇ ਜਾ ਰਹੇ ਆ, ਉਹ 30 ਤੋਂ ਥੱਲੇ ਆਉਣ ਦੀ ਉਮੀਦ ਹੈਗੀ ਆ। ਰਾਤਾਂ ਦੇ ਟੈਂਪਰੇਚਰ ਜਿੱਥੇ 28, 29 ਦੇ ਚੱਲਦੇ ਪਏ ਆ, ਇਹ 22, 23 'ਤੇ ਆ ਜਾਣਗੇ। ਸੋ ਇਹ ਪੰਜਾਬ ਦੇ ਵਿੱਚ ਵੀ, ਹਰਿਆਣਾ ਦੇ ਵਿੱਚ ਵੀ ਗਰਮੀ ਤੇ ਤਪਸ਼ ਤੋਂ, ਹੁਮਸ ਤੋਂ ਵਧੀਆ ਰਾਹਤ ਆਉਂਦੇ 2-3 ਦਿਨਾਂ ਦੇ ਵਿੱਚ ਮੌਨਸੂਨ ਲਵਾਵੇਗਾ, ਜਿਹਦੇ ਨਾਲ ਵੱਡੀ ਰਾਹਤ ਪੰਜਾਬ ਵਾਸੀਆਂ ਨੂੰ ਤੇ ਨਾਲ ਲੱਗਦੇ ਖੇਤਰਾਂ ਨੂੰ ਮਿਲਣ ਜਾ ਰਹੀ ਹੈ ਗਰਮੀ ਤੇ ਹੁਮਸ ਤੋਂ। ਇਸ ਤੋਂ ਇਲਾਵਾ ਇੱਕ ਨਜ਼ਰ ਤਾਜ਼ਾ ਅਪਡੇਟ 'ਤੇ ਲਾਵਾਂਗੇ ਜੋ ਅੱਜ ਜਾਰੀ ਕੀਤੀ ਹੈ ਜੀ ਡਿਪਾਰਟਮੈਂਟ ਯਾਨੀ ਕਿ ਮੌਸਮ ਵਿਭਾਗ ਨੇ। ਭਾਰੀ ਮੀਂਹ ਦੇ ਯੈਲੋ ਅਲਰਟ ਜਿਹੜੇ ਆ ਜਾਰੀ ਕੀਤੇ ਜਾ ਚੁੱਕੇ ਨੇ ਪੰਜਾਬ ਦੇ ਵਿੱਚ। ਤੁਸੀਂ ਇਸੇ ਸਕਰੀਨ 'ਤੇ ਦੇਖ ਸਕਦੇ ਆ। ਕੁਝ ਖੇਤਰ ਐਸੇ ਹੋ ਸਕਦੇ ਨੇ ਜਿੱਥੇ ਅਤੀ ਭਾਰੀ ਮੀਂਹ ਲੱਗ ਸਕਦੇ ਨੇ, ਜਿਵੇਂ ਅੱਜ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਬਹੁਤ ਤੇਜ਼ ਛਰਾਟੇ ਲੱਗੇ। ਛਰਾਟਿਆਂ ਦੇ ਨਾਲ ਭਾਰੀ ਮੀਂਹ ਆਪਾਂ ਕਹਿ ਸਕਦੇ ਹਾਂ ਇੱਕੋ ਹੀ ਥਾਂ 'ਤੇ ਡਿੱਗ ਗਿਆ। ਲੁਧਿਆਣੇ ਜ਼ਿਲ੍ਹੇ ਦੇ ਬਹੁਤੇ ਖੇਤਰਾਂ ਦੇ ਵਿੱਚ ਅੱਜ ਭਾਰੀ ਮੀਂਹ ਦਰਜ ਹੋਇਆ। ਸੋ ਕੱਲ੍ਹ ਵੀ ਭਾਰੀ ਮੀਂਹ ਦੇ ਆਸਾਰ ਨੇ। ਜਿਹੜੇ ਜ਼ਿਲ੍ਹੇ ਮੁੱਖ ਰਹਿ ਸਕਦੇ ਨੇ ਉਹਨਾਂ ਦੇ ਵਿੱਚ ਲੁਧਿਆਣਾ ਜ਼ਿਲ੍ਹਾ, ਸ਼੍ਰੀ ਫਤਿਹਗੜ੍ਹ ਸਾਹਿਬ, ਪਟਿਆਲਾ, ਰੋਪੜ, ਮੋਹਾਲੀ, ਚੰਡੀਗੜ੍ਹ, ਹੁਸ਼ਿਆਰਪੁਰ ਦੇ ਕੁਝ ਖੇਤਰ, ਜਲੰਧਰ, ਕਪੂਰਥਲਾ, ਕੁਝ ਖੇਤਰ ਹੋ ਸਕਦੇ ਨੇ ਇੱਧਰ ਸੰਗਰੂਰ ਦੇ ਅਤੇ ਮਲੇਰਕੋਟਲੇ ਦੇ, ਪਟਿਆਲੇ ਜ਼ਿਲ੍ਹੇ ਦੇ, ਨਾਭਾ ਹੋ ਗਿਆ ਅਤੇ ਇੱਧਰ ਸ਼੍ਰੀ ਫਤਿਹਗੜ੍ਹ ਸਾਹਿਬ, ਰਾਜਪੁਰਾ, ਸਰਹੰਦ, ਇਹਨਾਂ ਖੇਤਰਾਂ ਦੇ ਵਿੱਚ ਤਗੜੇ ਮੀਂਹ ਲੱਗਣ ਦੀ ਉਮੀਦ ਹੈਗੀ ਆ। ਜਗਰਾਉਂ, ਰਾਏਕੋਟ, ਬਰਨਾਲਾ, ਇਹਨਾਂ ਖੇਤਰਾਂ ਦੇ ਵਿੱਚ ਵੀ ਮੀਂਹ ਲੱਗਣ ਦੀ ਉਮੀਦ ਹੈ ਅਤੇ ਆਉਂਦੇ ਦਿਨਾਂ ਦੇ ਵਿੱਚ ਇਹ ਤਾਬੜਤੋੜ ਮੀਂਹ ਲੱਗਣੇ ਆ। ਕੱਲ੍ਹ 28 ਤਰੀਕ ਦਾ ਦਿਨ ਹੈ, 29 ਤਰੀਕ, 30 ਤਰੀਕ, 31 ਤਰੀਕ, ਲਗਭਗ ਸਾਰੇ ਖੇਤਰ ਕਵਰ ਹੋਣ ਜਾ ਰਹੇ ਨੇ। 70 ਤੋਂ 75% ਖੇਤਰਾਂ ਦੇ ਵਿੱਚ ਭਾਰੀ ਮੀਂਹ ਲੱਗਣ ਜਾ ਰਹੇ ਨੇ ਪੰਜਾਬ ਦੇ। ਮਾਲਵਾ ਸਾਰਾ ਕਵਰ ਹੋਏਗਾ ਜੀ, ਦੁਆਬਾ ਕਵਰ ਹੋਏਗਾ, ਪੁਆਧ ਕਵਰ ਹੋਏਗਾ, ਮਾਝੇ ਦੇ ਵੀ ਸ੍ਰੀ ਅੰਮ੍ਰਿਤਸਰ ਸਾਹਿਬ, ਸ੍ਰੀ ਤਰਨਤਾਰਨ ਸਾਹਿਬ ਔਰ ਗੁਰਦਾਸਪੁਰ ਦੇ ਖੇਤਰਾਂ ਦੇ ਵਿੱਚ ਤਗੜੀ ਮੀਂਹਾਂ ਦੀ ਝੱਟ ਲੱਗਣ ਜਾ ਰਹੀ ਹੈ ਅਗਲੇ 2-3 ਦਿਨਾਂ ਦੇ ਵਿੱਚ।
ਸੋ ਭਾਰੀ ਮੀਂਹ ਦੇ ਅੱਜ ਦੇ ਲਈ ਤੇ ਕੱਲ੍ਹ ਦੇ ਲਈ ਯੈਲੋ ਅਲਰਟ ਜਾਰੀ ਕੀਤੇ ਜਾ ਚੁੱਕੇ ਨੇ ਤੇ 30, 31 ਤਰੀਕ ਨੂੰ ਵੀ ਜਿਹੜੇ heavy rain ਦੇ ਇੱਥੇ ਦਰਸਾਇਆ ਹੋਇਆ ਕਿ ਇੱਥੇ ਮੀਂਹ ਲੱਗਣਗੇ, ਪਰ ਅਲਰਟ ਜਿਹੜੇ ਆ ਫਿਲਹਾਲ ਅਗਲੇ 48 ਘੰਟਿਆਂ ਦੇ ਲਈ ਨੇ। ਕੱਲ੍ਹ ਦੀ ਜੋ ਅਪਡੇਟ ਆਏਗੀ, ਉਹਦੇ ਵਿੱਚ ਮੌਸਮ ਵਿਭਾਗ ਅਲਰਟ ਅੱਗੇ ਵਧਾ ਸਕਦਾ। ਤੇ ਉਸ ਤੋਂ ਬਾਅਦ ਜਿਹੜੇ 1 ਤਰੀਕ ਤੋਂ ਜਾਂ ਕਹਿ ਲਈਏ 2, 3 ਦਿਨਾਂ, 3 ਤਰੀਕ ਤੋਂ, ਯਾਨੀ ਕਿ ਅਗਸਤ ਦੇ ਚੜ੍ਹਦੇ ਦਿਨਾਂ ਦੇ ਵਿੱਚ ਵੀ ਭਾਰੀ ਮੀਂਹ ਲੱਗਣ ਜਾ ਰਹੇ ਨੇ। ਇਹਦੇ ਬਾਬਤ ਜਿਹੜੇ ਆ 2-3 ਤਰੀਕ ਨੂੰ ਵੀ ਅਲਰਟ ਜਿਹੜੇ ਆ ਜਾਰੀ ਕੀਤੇ ਜਾ ਚੁੱਕੇ ਨੇ। ਕੁੱਲ ਮਿਲਾ ਕੇ ਜੀ ਗਰਮੀ ਤੇ ਹੁਮਸ ਤੋਂ ਰਾਹਤ ਹੈ ਜਿਹੜੀ ਪੰਜਾਬ ਵਾਸੀਆਂ ਨੂੰ, ਨਾਲ ਲੱਗਦੇ ਖੇਤਰਾਂ ਨੂੰ, ਪਹਾੜਾਂ ਦੇ ਵਿੱਚ ਵੀ ਗਤੀਵਿਧੀਆਂ ਵੇਖਣ ਨੂੰ ਮਿਲਣਗੀਆਂ। ਇਸ ਕਰਕੇ ਗਰਮੀ ਤੇ ਹੁਮਸ ਤੋਂ ਰਾਹਤ ਮਿਲਣ ਜਾ ਰਹੀ ਹੈ। ਉੱਤਰਾਖੰਡ, ਹਿਮਾਚਲ, ਜੰਮੂ ਦੇ ਬਹੁਤੇ ਖੇਤਰਾਂ ਦੇ ਵਿੱਚ ਮੀਂਹ ਦੇ ਸਦਕਾ ਕਿਤੇ ਨਾ ਕਿਤੇ ਬੱਦਲ ਫਟਣ ਦੀਆਂ ਘਟਨਾਵਾਂ ਸਾਹਮਣੇ ਆਉਣਗੀਆਂ ਆਉਂਦੇ ਦਿਨਾਂ ਦੇ ਦਰਮਿਆਨ। ਇਸ ਲਈ ਤੁਹਾਨੂੰ ਜਿਹੜੀ ਆ ਅਪਡੇਟ ਅਸੀਂ ਲਾਈਵ ਤੌਰ 'ਤੇ ਆ ਕੇ ਦਿੰਦੇ ਰਹਾਂਗੇ ਰੋਜ਼ਾਨਾ ਤੌਰ 'ਤੇ। ਇਜਾਜ਼ਤ ਦਿਓ ਜੀ, ਸ਼ੁਕਰੀਆ, ਧੰਨਵਾਦ।